ਭੋਗ ਸੀਗਾ ਉਸ ਦਿਨ ਮਤਲਬ ਅਸੀਂ ਵਿਆਹ ਕੇ ਲਿਆਂਦੀ ਸੀ।
ਉਦਣ ਸਾਲ ਹੋਇਆ।
ਉਸ ਦਿਨ ਸਾਲ ਹੋਇਆ ਉਹਦੇ ਵਿਆਹ।
ਸਾਲ 'ਚ ਜਾਣੀ ਸਾਰਾ ਕੁਝ ਮਤਲਬ ਸਾਡਾ ਸਾਰੀ ਗੇਮ ਹੀ ਸਾਰੀ ਖਤਮ ਹੋ ਗਈ ਸਾਲ ਦੇ ਵਿੱਚ ਵਿੱਚ ਸਾਰੀਆਂ।
ਸਾਰੀ ਜਿੰਨੀਆਂ ਖੁਸ਼ੀਆਂ ਆਈਆਂ ਸੀ ਸਾਡੇ ਘਰ ਦੇ ਵਿੱਚ, ਜਾਣੀ ਉਹ ਗਮੀਆਂ 'ਚ ਬਦਲ ਗਈਆਂ ਸਾਡੀਆਂ।
6 ਸਾਲਾਂ ਦਾ ਪਿਆਰ ਸੀ ਸਾਡਾ। ਮੇਰੀ ਪਤਨੀ ਨੇ ਉਡੀਕ ਕੀਤੀ, 6 ਸਾਲ ਇੰਤਜ਼ਾਰ ਕੀਤਾ। ਮੈਂ ਪਰਦੇਸੋਂ ਪਰਤ ਕੇ ਉਸੇ ਨਾਲ ਹੀ ਵਿਆਹ ਕੀਤਾ। ਉਸ ਦੇ ਘਰ ਆਉਣ ਨਾਲ ਸਾਡਾ ਘਰ ਇੱਕ ਸਵਰਗ ਬਣ ਗਿਆ ਸੀ। ਸਾਡਾ ਹਰ ਇੱਕ ਘਰ ਦਾ ਮੈਂਬਰ ਉਸ ਨੂੰ ਬਹੁਤ ਪਸੰਦ ਕਰਦਾ ਸੀ। ਸਾਡਾ ਹਰ ਇੱਕ ਦਿਨ ਭਾਗਾਂ ਵਾਲਾ ਲੰਘਦਾ ਸੀ। ਉਹ ਵਿਚਾਰੀ ਦਾ ਕਿਤੇ ਸਿਰ ਨਹੀਂ ਸੀ ਦੁਖਿਆ। ਵਿਆਹ ਨੂੰ ਹਾਲੇ ਸਾਲ ਹੋਣਾ ਸੀ। ਮੇਰਾ ਪੁੱਤ ਅਜੇ 11 ਦਿਨ ਦਾ ਸੀ ਤੇ ਮੇਰੀ ਪਤਨੀ ਦੀ ਮੌਤ ਹੋ ਗਈ। ਸਾਨੂੰ ਜ਼ਿੰਦਗੀ ਦੇ ਵਿੱਚ ਸਭ ਕੁਝ ਮਿਲ ਜਾਣਾ, ਪਰ ਉਸ ਦੀ ਰੂਹ ਦੁਬਾਰਾ ਨਹੀਂ ਮਿਲਣੀ।
ਮੈਂ ਦੀਦੀ ਜੀ 2017 ਦੇ ਵਿੱਚ ਦੁਬਈ ਜਾਂਦਾ ਆ ਅਤੇ ਘਰ ਡੈਡੀ ਜੀ ਬਿਮਾਰ ਰਹਿੰਦੇ ਸੀਗੇ ਅਤੇ ਘਰ ਕਮਾਈ ਦੇ ਵਾਸਤੇ ਹੋਰ ਕੋਈ ਸਾਧਨ ਨਹੀਂ, ਮੈਂ ਦੁਬਈ ਚੱਲ ਜਾਂਦਾ ਆ।
ਹੂੰ ਹੂੰ ਹੂੰ
2017 ਦੇ ਵਿੱਚ ਮੈਂ ਜਦੋਂ ਦੁਬਈ ਜਾਂਦਾ ਆ ਅਤੇ ਉਦੋਂ ਬਾਅਦ 'ਚ 3 ਮਹੀਨੇ ਬਾਅਦ 'ਚ ਮੇਰੇ ਡੈਡੀ ਦੀ ਡੈਥ ਹੋ ਜਾਂਦੀ ਹੈ ਜੀ। ਦੇ ਵਿੱਚ ਜਾਣੀ ਬਹੁਤ ਔਖਾ ਟਾਈਮ ਲੰਘਦਾ ਦੀਦੀ ਜੀ ਅਤੇ ਉੱਥੇ ਕੰਮਕਾਰ ਕਰਦਾ, ਵਧੀਆ ਕੰਮਕਾਰ ਕਰੀ ਜਾਂਦਾ।
ਹੂੰ।
ਮੈਂ ਵਾਪਸ ਨਹੀਂ ਆਇਆ ਹੈਗਾ ਦੁਬਈ ਤੋਂ ਜੀ।
ਅੱਛਾ।
ਘਰ ਔਖਾ ਸੀਗਾ ਤਾਂ ਕਰਕੇ ਮੈਂ ਵਾਪਸ ਨਹੀਂ ਆਇਆ ਦੁਬਈ ਤੋਂ।
ਹੂੰ
ਅਤੇ ਵਧੀਆ ਕੰਮਕਾਰ ਚੱਲੀ ਜਾਂਦਾ ਸੀ, ਕੰਮਕਾਰ ਕਰੀ ਗਏ ਅਤੇ ਹੁਣ ਮੈਂ 8 ਸਾਲ ਬਾਅਦ ਦੀਦੀ ਵਾਪਸ ਆਇਆ ਸੀਗਾ।
ਹੂੰ ਹੂੰ
ਅਸੀਂ ਫੇਸਬੁੱਕ 'ਤੇ ਇੱਕ ਦੂਸਰੇ ਦੇ ਨਾਲ ਸਾਡੀ ਮੁਲਾਕਾਤ ਹੁੰਦੀ ਹੈ, ਫੇਸਬੁੱਕ 'ਤੇ ਮਿਲਦੇ ਹਾਂ ਜੀ ਅਤੇ ਸਾਡੀ ਉਦੋਂ ਬਾਅਦ ਵਿੱਚ ਫੋਨ 'ਤੇ ਗੱਲਬਾਤ ਸ਼ੁਰੂ ਹੋ ਜਾਂਦੀ ਆ ਅਤੇ ਮਤਲਬ ਵਧੀਆ ਗੱਲਬਾਤ 6 ਸਾਲ ਦੇ ਵਿੱਚ ਵਧੀਆ ਪਿਆਰ ਸਾਡਾ ਬਹੁਤ ਵਧੀਆ ਰਿਹਾ ਹੈ ਨਾ।
ਹੂੰ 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 ਹੂੰ
ਅਤੇ ਉਹਨਾਂ ਨੇ ਮੇਰੀ 6 ਸਾਲ ਵੇਟ ਕੀਤੀ ਇੱਥੇ ਇੰਡੀਆ ਦੇ ਵਿੱਚ।
ਹੂੰ
ਅਤੇ ਮੈਂ 6 ਸਾਲ ਬਾਅਦ 'ਚ ਜਦੋਂ ਮਤਲਬ ਬਾਹਰੋਂ ਆਉਂਦਾ ਮੈਂ ਜੀ, ਅਤੇ ਉਦੋਂ ਬਾਅਦ ਦੇ ਵਿੱਚ ਸਾਡੀ ਘਰਦਿਆਂ ਦੀ ਸਹਿਮਤੀ ਦੇ ਨਾਲ ਸਾਡੀ ਮੈਰਿਜ ਹੁੰਦੀ ਆ।
ਹੂੰ ਹੂੰ
ਮੈਰਿਜ ਬਹੁਤ ਵਧੀਆ ਹੁੰਦੀ ਆ ਜੀ।
ਹੂੰ
ਅਤੇ ਮਤਲਬ ਮੈਰਿਜ ਨੂੰ ਮੇਰੀ ਨੂੰ ਸਾਲ ਹੋ ਗਿਆ ਸੀਗਾ ਜੀ।
ਉਹ ਵੀ ਮਤਲਬ ਅਸੀਂ ਹਲੇ ਚੱਲ ਕਹਿੰਦੇ ਸੀ ਵੀ ਥੋੜ੍ਹਾ ਰੁਕ ਜਾਂਦੇ ਹਾਂ ਵੀ ਅਗਲੇ ਸਾਲ ਕਰਾਂਗੇ, ਅਤੇ ਉਹ ਕਹਿੰਦੇ ਵੀ ਨਹੀਂ ਆਪਾਂ ਕਰਨਾ ਤਾਂ ਉਹਦੀ ਮੰਮੀ ਕਹਿੰਦੇ ਇਸ ਮਹੀਨੇ 'ਚ ਹੀ ਕਰਨਾ ਵਾ।
ਹੂੰ ਹੂੰ ਹੂੰ
ਇਸ ਕਰਕੇ ਚਲੋ ਕੋਈ ਗੱਲ ਨਹੀਂ, ਇਸ ਮਹੀਨੇ 'ਚ ਹੀ ਕਰ ਲੈਂਦੇ ਹਾਂ ਆਪਾਂ।
ਹੂੰ।
ਫਿਰ ਅਸੀਂ ਸਾਰੇ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ, ਦੱਸਿਆ, ਚਲੋ ਅਸੀਂ ਰਾਏ ਮਸਲਾ ਨਾਲ ਕਰਕੇ ਸਾਰਾ ਵੀ ਅਸੀਂ ਉੱਥੇ ਚਲੇ ਗਏ। ਇਹ ਕਹਿੰਦੇ ਸੀ ਵੀ ਆਓ ਸਾਡੇ ਆ ਕੇ ਗੱਲਬਾਤ ਕਰੋ।
ਦੇਖਣ ਵੀ ਗਏ?
ਹਾਂਜੀ, ਦੇਖਣ ਗਏ ਅਸੀਂ, ਨਾਲ ਰਿਸ਼ਤੇਦਾਰਾਂ ਨੂੰ ਲੈ ਕੇ, ਬੇਟੀ ਨੂੰ ਲੈ ਕੇ, ਪ੍ਰਾਹੁਣੇ ਨੂੰ ਲੈ ਕੇ, ਅਤੇ ਨਾਲ ਸਾਡੇ ਮਾਸੀ ਜੀ ਦੇ ਲੜਕਾ ਅਤੇ ਨੂੰਹ ਪੁੱਤ ਦੋਨੇ ਹੀ ਸੀਗੇ।
ਅੱਛਾ। ਹੂੰ ਹੂੰ ਹੂੰ।
ਉਹਨਾਂ ਨੂੰ ਅਸੀਂ ਵਿੱਚ ਵਿਚੋਲੇ ਰੱਖ ਲਿਆ ਸੀਗਾ। ਸਾਡਾ ਕਿੰਨੇ 20 ਦਿਨ ਪਾਏ ਸੀਗੇ, 20 ਦਿਨ ਹੀ ਪਾਏ ਸੀਗੇ।
ਹਾਂ, 20 ਕੁ ਦਿਨ ਪਏ।
ਹੂੰ, ਅੱਛਾ, 20 ਦਿਨਾਂ 'ਚ ਵਿਆਹ ਕਰਤਾ।
ਹਾਂਜੀ, 20 ਦਿਨਾਂ ਦੇ ਵਿੱਚ ਫਿਰ ਅਸੀਂ ਵਿਆਹ ਕਰ ਲਿਆ ਸੀਗਾ।
ਅੱਛਾ।
ਹਾਂਜੀ, ਅਤੇ ਇੱਧਰ ਵੀ ਅਸੀਂ ਪੂਰਾ ਆਪਦਾ ਸਾਰੇ ਰਿਸ਼ਤੇਦਾਰ ਸੱਦੇ ਸੀ, ਉੱਧਰ ਵੀ ਉਹਨਾਂ ਦਾ ਪੂਰਾ ਵਧੀਆ ਸੀਗਾ, ਵਿਆਹ ਪੂਰਾ ਵਧੀਆ ਕੀਤਾ ਸੀ।
ਹੂੰ ਹੂੰ
ਫਿਰ ਸਾਲ 2 ਕੁ ਮਹੀਨੇ ਬਾਅਦ ਮਤਲਬ ਮੈਨੂੰ 2 ਮਹੀਨੇ ਹੋਏ ਸੀਗੇ ਜਦੋਂ ਉਹਨੂੰ ਪ੍ਰੈਗਨੈਂਸੀ ਵੀ ਮਤਲਬ ਠਹਿਰਦੀ ਆ, ਬੱਚਾ ਠਹਿਰਦਾ ਵਾ, ਅਤੇ ਵਧੀਆ ਠੀਕ ਠਾਕ ਸੀ, ਕੋਈ ਗੱਲਬਾਤ ਨਹੀਂ।
ਹੂੰ
ਅਸੀਂ ਕਿਹਾ ਵੀ ਚਲੋ ਠੀਕ ਆ, ਕੋਈ ਗੱਲ ਨਹੀਂ, ਜਾਂ ਜਦੇ ਜਾਂ ਕਦੇ ਕਹਿ ਦਿੰਦੇ ਆ ਨਾ ਬੱਚਾ।
ਹੂੰ
ਅਤੇ ਉਹ ਵੀ ਖੁਸ਼ ਸੀ, ਵਧੀਆ ਠੀਕ ਠਾਕ, ਉਹਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਸੀ।
ਹੂੰ।
ਅਸੀਂ ਹੋਸਪਿਟਲ ਵੀ ਲੈ ਕੇ ਜਾਂਦੇ ਸੀ ਚੈੱਕਅਪ ਲਈ, ਦੋ ਸਕੈਨਾਂ ਵੀ ਹੋ ਗਈਆਂ ਸੀਗੀਆਂ ਉਹਦੀਆਂ, ਅਤੇ ਜਾਣੀ ਦੋ ਸਕੈਨਾਂ ਦੇ ਵਿੱਚ ਉਹਦੀ ਔਲ ਮੂਹਰੇ ਆਉਂਦੀ ਸੀਗੀ।
ਹੂੰ। ਹੂੰ।
ਚਲੋ ਉਹ ਤਾਂ ਹੁਣ ਹਰ ਇੱਕ ਦੇ, ਕਿਉਂਕਿ ਮੈਂ ਆਪ ਇਹ ਕੰਮ 'ਚ ਪਈ ਸੀ, ਆਸ਼ਾ ਵਰਕਰ ਹਾਂ ਮੈਂ, ਕੰਮ ਕਰਦੀ 2002 ਤੋਂ ਲੱਗੀ ਹੋਈ ਹਾਂ। ਮੈਂ ਬਹੁਤ ਕੇਸ ਕਰਵਾਉਂਦੀ ਸੀਗੀ।
ਹੂੰ।
ਮੈਨੂੰ ਆਏਂ ਸੀਗਾ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਨੋਰਮਲ ਗੱਲਾਂ ਨੇ। ਹਾਂਜੀ, ਅਤੇ ਠੀਕ ਠਾਕ ਸੀ ਐਨ। ਚਲੋ ਜਦੋਂ ਲਾਸਟ 'ਤੇ ਉਹਦਾ ਮਤਲਬ ਕੇਸ ਹੁੰਦਾ ਵਾ, ਲੈ ਉਹ ਹੁੰਦੀ ਆ ਪ੍ਰੋਬਲਮ ਆਉਂਦੀ ਆ, ਅਸੀਂ ਲੈ ਕੇ ਜਾਂਦੇ ਹਾਂ ਮੁੱਲਾਂਪੁਰ ਪ੍ਰਾਈਵੇਟ ਹੋਸਪਿਟਲ, ਤਾਂ ਉਸ ਦੀ ਔਲ ਮੂਹਰੇ ਕਰਕੇ ਵੱਡੇ ਆਪਰੇਸ਼ਨ ਨਾਲ ਬੱਚਾ ਹੁੰਦਾ ਵਾ।
ਹੂੰ। ਹੂੰ।
ਵਧੀਆ ਬੱਚਾ। ਉਹਨਾਂ ਨੇ ਸਾਨੂੰ ਕਹਿੰਦੇ ਵੀ ਅੱਜ ਬੱਚਾ ਚੱਕਣਾ ਪੈਣਾ ਵਾ, ਵੀ ਐਂ ਕਰਕੇ ਵੀ ਇਹਦੀ ਔਲ ਵੀ ਖਤਰਾ ਵਾ ਆਪਾਂ ਨੂੰ, ਵੀ ਆਪਾਂ ਨੂੰ ਚੱਕਣਾ ਸੀ।
ਹੂੰ।
ਕਿ ਕੋਈ ਗੱਲ ਨਹੀਂ, ਹਾਲੇ ਟਾਈਮ ਰਹਿੰਦਾ ਸੀ, ਜਾਣੀ ਅੱਠਵਾਂ ਨੌਵਾਂ ਚੜ੍ਹਿਆ ਹੀ ਸੀਗਾ।
ਅੱਛਾ।
ਬੱਚਾ ਹੋ ਗਿਆ ਵਧੀਆ ਠੀਕ ਠਾਕ। 4 ਦਿਨ ਉੱਥੇ ਰੱਖਿਆ ਸਾਨੂੰ ਉਹਨਾਂ ਨੇ ਅਤੇ ਚੌਥੇ ਦਿਨ ਛੁੱਟੀ ਮਿਲੀ।
ਹੂੰ। ਹੂੰ।
ਛੁੱਟੀ ਮਿਲ ਕੇ ਅਸੀਂ ਘਰੇ ਆ ਜਾਂਦੇ ਹਾਂ।
ਹੂੰ।
ਜਦੋਂ ਘਰੇ ਆ ਜਾਂਦੇ ਹਾਂ, ਉਹ ਕਹਿੰਦੇ 3 ਦਿਨਾਂ ਬਾਅਦ ਫਿਰ ਚੈੱਕਅਪ ਕਰਾ ਕੇ ਜਾਇਓ।
ਹੂੰ।
ਤੇ ਅਸੀਂ 3 ਦਿਨਾਂ ਬਾਅਦ ਚੈੱਕਅਪ ਕਰਾ ਕੇ ਆਉਂਦੇ ਹਾਂ। ਅਸੀਂ ਉਹਨਾਂ ਨੂੰ ਸਾਰੀ ਪ੍ਰੋਬਲਮ, ਅਸੀਂ ਕਿਹਾ ਵੀ ਕੋਈ ਪ੍ਰੋਬਲਮ ਇਹਨੂੰ, ਕਹਿੰਦੇ ਨਹੀਂ ਠੀਕ ਠਾਕ ਆ।
ਹੂੰ।
ਉਹਦੇ ਪੈਰਾਂ 'ਤੇ ਥੋੜ੍ਹੀ ਥੋੜ੍ਹੀ ਸੋਜ ਸੀ। ਅਸੀਂ ਕਿਹਾ ਵੀ ਇਹ ਸੋਜ, ਉਹ ਕਹਿੰਦੇ ਵੀ ਇਹ ਪੇਸ਼ੈਂਟ ਦੇ ਆਈ ਜਾਂਦੀ ਹੁੰਦੀ ਆ, ਕੋਈ ਗੱਲ ਨਹੀਂ, ਨੋਰਮਲ ਗੱਲ ਆ ਇਹ।
ਹੂੰ।
ਅਤੇ ਕਹਿੰਦੇ ਵੀ ਟਾਂਕੇ ਵੀ ਠੀਕ ਆ, ਵਧੀਆ ਐਨ ਠੀਕ ਠਾਕ ਹੋ ਗਿਆ, ਵੀ ਸੁੱਕੇ ਪਏ ਨੇ, ਪੱਟੀ ਕਰਤੀ ਉਹਨਾਂ ਨੇ।
ਹੂੰ। ਹੂੰ।
ਅਤੇ ਚਲੋ ਘਰੇ ਆ ਗਏ। ਘਰੇ ਆ ਕੇ ਵੀ ਅਸੀਂ 2-3 ਦਿਨ ਵਧੀਆ ਰਹੀਏ ਠੀਕ ਠਾਕ।
ਹੂੰ।
ਅਤੇ ਤੀਜੇ ਉਸ ਤੋਂ 2-3 ਦਿਨ ਬਾਅਦ, ਉੱਦਣ ਜਾਣੀ ਨੌਵਾਂ ਦਿਨ ਸੀਗਾ ਜਿਸ ਦਿਨ ਉਹਨੂੰ ਲੈਟਰੀਨ ਲੱਗਦੀ।
ਅੱਛਾ। ਅੱਛਾ। ਹੂੰ।
ਮੈਂ ਕਿਹਾ ਆਪਾਂ ਇੱਥੋਂ ਦਵਾਈ ਨਹੀਂ ਲੈਣੀ, ਆਪਾਂ ਕੇਸ ਹੋਇਆ ਹੈ ਤਾਜ਼ਾ ਤਾਜ਼ਾ, ਆਪਾਂ ਹੋਸਪਿਟਲ ਹੀ ਚੱਲਦੇ ਹਾਂ। ਅਸੀਂ ਜਗਰਾਉਂ ਪ੍ਰਾਈਵੇਟ ਹੋਸਪਿਟਲ ਹਰੀ ਸਿੰਘ ਦੇ ਉੱਥੇ ਲੈ ਗਏ। ਉੱਥੇ ਲੈ ਗਏ, ਉਹਨਾਂ ਨੇ ਰਿਪੋਰਟਾਂ ਕੀਤੀਆਂ। ਜਦੋਂ ਦੱਸਿਆ, ਕਹਿੰਦੇ ਵੀ ਇਹਦਾ ਐਂ ਕਰਕੇ ਵੀ ਖੂਨ ਵੀ ਘੱਟ ਆ, ਇਨਫੈਕਸ਼ਨ ਵਧੀ ਹੋਈ ਆ, ਸੈੱਲ ਘੱਟ ਆ, ਵੀ ਇਹਨੂੰ ਦਾਖਲ ਕਰਨਾ ਪੈਣਾ ਵਾ।
ਹੂੰ। ਹੂੰ। ਹੂੰ।
ਅਸੀਂ ਕਿਹਾ ਕੋਈ ਗੱਲ ਨਹੀਂ, ਦਾਖਲ ਕਰ ਲਓ। ਉਹਨਾਂ ਨੇ ਡਾਕਟਰ ਨਾਲ ਗੱਲ ਕੀਤੀ, ਥੱਲੇ ICU 'ਚ ਲੈ ਗਏ। ਥੱਲੇ ICU 'ਚ ਤਾਂ ਫਿਰ ਮਤਲਬ ਬਸ ਉਹ ਕਹਿੰਦੇ ਵੀ ਉੱਥੇ ਜਾ ਕੇ ਜ਼ਿਆਦਾ ਹਾਈਪਰ ਹੋ ਗਈ।
ਹੂੰ।
ਉੱਥੋਂ ਫਿਰ ਸਾਨੂੰ ਕਹਿੰਦੇ ਵੀ ਇਹਨੂੰ DMC ਲੈ ਜਾਓ।
ਅੱਛਾ।
ਜਦੋਂ ਅਸੀਂ DMC ਲੈ ਜਾਂਦੇ ਹਾਂ ਤਾਂ DMC ਰਾਹ 'ਚ, ਅੱਧ ਰਾਹ 'ਚ ਸਾਡੇ ਨਾਲ ਬੋਲਦੀ ਜਾਂਦੀ ਆ, ਅਸੀਂ ਉਹਨੂੰ ਬੁਲਾਉਂਦੇ ਜਾਂਦੇ ਹਾਂ, ਮਨਪ੍ਰੀਤ ਠੀਕ ਆ ਪੁੱਤ?
ਹੂੰ। ਹੂੰ।
ਹਾਂ ਮੰਮਾ ਮੈਂ ਠੀਕ ਆ। ਮਨਪ੍ਰੀਤ ਠੀਕ ਰਹਿ ਪੁੱਤ, ਤੂੰ ਹੌਸਲਾ ਫੜ। ਮੈਂ ਆਪ ਗੱਲਾਂ ਕਰਦੀ ਜਾਂਦੀ ਹਾਂ, ਪੁੱਤ ਤੂੰ ਹੌਸਲਾ ਰੱਖ, ਤੂੰ ਸਾਡੇ ਬੰਨੀ ਦੇਖ ਪੁੱਤ, ਅਸੀਂ ਕੀ ਕਰਾਂਗੇ ਤੇਰੇ ਤੋਂ ਬਿਨਾਂ, ਵਿੱਕੀ ਕੀ ਕਰੂਗਾ ਪੁੱਤ, ਵਿੱਕੀ ਕੰਨੀ ਦੇਖ ਤੂੰ, ਸਾਡੇ ਕੰਨੀ ਨਹੀਂ ਦੇਖਣਾ, ਇਹਦੇ ਕੰਨੀ ਦੇਖ ਲੈ ਤੂੰ, ਤਾਂ ਇਹਦੇ ਕੰਨੀ ਦੇਖ ਲੈ ਤੂੰ।
ਹੂੰ। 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 ਹੂੰ।
ਤਾਂ ਮਤਲਬ ਇਹਦਾ ਵੀ ਹੱਥ ਚੱਕ ਕੇ ਮਾਰਿਆ।
ਅੱਛਾ।
ਮੈਂ ਉਹ ਆਕਸੀਜਨ ਲੱਗੀ ਸੀਗੀ, ਉਹ ਵੀ ਲਾਹ ਕੇ ਮਾਰੀ। ਕਹਿੰਦੀ ਮੈਨੂੰ ਸਾਹ ਨਹੀਂ ਆਉਂਦਾ ਗਾ ਹੈਗਾ ਆ ਨਾ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਵੈਂਟੀਲੇਟਰ 'ਤੇ ਲਾਉਣਾ ਪਊ। ਮੈਂ ਕਿਹਾ ਵੀ ਵੈਂਟੀਲੇਟਰ 'ਤੇ ਲਾ ਲਓ।
ਹੂੰ।
ਜਾਣੀ ਜਦੋਂ ਵੈਂਟੀਲੇਟਰ 'ਤੇ ਉਹਨਾਂ ਨੇ ਕਹਿ ਤਾ ਸੀ ਨਾ, ਉਦੋਂ ਫਿਰ ਮੈਂ ਜਾਣੀ ਉਮੀਦ ਜਿਹੀ ਜਾਣੀ ਮੇਰੀ ਹੋ ਗਈ ਸੀਗੀ, ਕਿਉਂਕਿ ਸਾਡੇ ਉੱਥੇ 2-3 ਚਾਂਸ ਹੋਏ ਹੋਏ ਸੀਗੇ।
ਹੂੰ।
ਭੋਗ ਸੀਗਾ ਉਸ ਦਿਨ, ਮਤਲਬ ਅਸੀਂ ਵਿਆਹ ਕੇ ਲਿਆਂਦੀ ਸੀ ਘਰੇ ਉਹ।
ਹੂੰ। ਉਸ ਦਿਨ ਸਾਲ ਹੋਇਆ।
ਹਾਂਜੀ, ਉਸ ਦਿਨ ਸਾਲ ਹੋਇਆ ਉਹਦੇ ਵਿਆਹ।
ਹੂੰ।
ਸਾਲ 'ਚ ਜਾਣੀ ਸਾਰਾ ਕੁਝ ਮਤਲਬ ਸਾਡਾ ਸਾਰੀ ਗੇਮ ਹੀ ਸਾਰੀ ਖਤਮ ਹੋ ਗਈ ਸਾਲ ਦੇ ਵਿੱਚ ਵਿੱਚ ਸਾਰੀਆਂ।
ਸਾਰੀ ਜਿੰਨੀਆਂ ਖੁਸ਼ੀਆਂ ਆਈਆਂ ਸੀ ਸਾਡੇ ਘਰ ਦੇ ਵਿੱਚ, ਜਾਣੀ ਉਹ ਗਮੀਆਂ 'ਚ ਬਦਲ ਗਈਆਂ ਸਾਡੀਆਂ ਸਾਰੀਆਂ ਸਾਲ ਦੇ ਵਿੱਚ ਵਿੱਚ ਹੀ।
ਹੂੰ। ਹੂੰ।
ਇੰਨਾ ਵਧੀਆ ਅਸੀਂ ਇਹ ਕੰਮ ਤੇ ਚਲੇ ਜਾਂਦਾ ਸੀ, ਅਸੀਂ ਦੋਨੇ ਨੂੰਹ ਸੱਸ ਰਹਿੰਦੀਆਂ ਸੀ, ਸਾਡਾ ਦਿਨ ਵਿਆਹ ਵਾਂਗੂ ਨਿਕਲਦਾ ਹੁੰਦਾ ਸੀਗਾ।
ਹੂੰ।
ਬੇਟਾ 11 ਦਿਨਾਂ ਦਾ ਸੀਗਾ ਜੀ।
ਉਹ ਦਿਨ 11 ਦਿਨਾਂ ਦਾ ਸੀਗਾ ਜਦੋਂ ਡੈਥ ਹੁੰਦੀ ਹੈ।
ਜਦੋਂ ਬੇਬੀ ਹੋਇਆ, ਉਹਨਾਂ ਨੂੰ ਬਹੁਤ ਖੁਸ਼ੀ ਸੀ।
ਬਹੁਤ ਜ਼ਿਆਦਾ ਖੁਸ਼ੀ ਸੀਗੀ, ਇੰਨੀ ਜ਼ਿਆਦਾ ਖੁਸ਼ੀ ਸੀ ਕਿ ਬਹੁਤ ਜ਼ਿਆਦਾ ਖੁਸ਼ੀ ਸੀ।
ਹੂੰ।
ਘਰੇ ਕੇਕ ਵਗੈਰਾ ਕੱਟਿਆ ਕੇਕ ਵਗੈਰਾ ਕੱਟਿਆ ਸਾਰਾ ਕੁਛ,
ਛੁੱਟੀ ਮਿਲੀ ਆ।
ਹੂੰ।
ਅਤੇ ਜਾਣੀ ਬਹੁਤ ਖੁਸ਼ੀ ਸੀ। ਉਹਨਾਂ ਨੇ ਆਪ ਸਮਾਨ ਵੀ ਬਹੁਤ ਔਡਰ ਕੀਤਾ ਹੋਇਆ ਸੀਗਾ ਜੀ ਬੱਚੇ ਵਾਸਤੇ।
ਅੱਛਾ।
ਉਹਨਾਂ ਨੂੰ ਔਨਲਾਈਨ ਸ਼ੋਪਿੰਗ ਦੀ ਜ਼ਿਆਦਾ ਉਹ ਸੀਗੀ, ਉਹ ਮਤਲਬ ਐਪ ਵਗੈਰਾ ਤੋਂ ਜਿਹੜੇ ਵੀ ਲੈਂਦੇ ਹੁੰਦੇ ਆ।
ਹੂੰ। ਹੂੰ।
ਅਤੇ ਜਾਣੀ ਬਹੁਤ ਜ਼ਿਆਦਾ ਖੁਸ਼ੀ ਸੀਗੀ। ਬਸ ਸਾਡੀਆਂ ਖੁਸ਼ੀਆਂ ਜੀ ਗਮੀਆਂ 'ਚ ਬਦਲੀਆਂ ਗਈਆਂ ਜੀ।
ਹੂੰ।
ਫਿਊਚਰ ਦੀਆਂ ਗੱਲਾਂ ਕਰਦੇ ਸੀਗੇ, ਸਾਡੀ ਮਤਲਬ ਇਸ ਗੱਲਬਾਤ ਚੱਲਦੀ ਰਹਿੰਦੀ ਸੀਗੀ ਜੀ।
ਹੂੰ।
ਮਤਲਬ ਉਹਨੂੰ ਵੀ ਬਹੁਤ ਤਰੱਕੀ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀ, ਮੈਨੂੰ ਵੀ ਬਹੁਤ ਸ਼ੌਂਕ ਸੀਗਾ, ਕਿਉਂਕਿ ਮੈਂ ਸਟਾਰਟਿੰਗ ਤੋਂ ਹੀ ਜਦੋਂ ਬਾਹਰ ਸੀਗਾ ਜੀ, ਮੇਰੇ ਨਾ ਮਤਲਬ ਬਾਹਰ ਬਹਿਣੀ ਉੱਠਣੀ ਇਹੋ ਜਿਹੇ ਮੁੰਡਿਆਂ ਨਾਲ ਹੋ ਗਈ ਸੀਗੀ ਜਿਹੜੇ ਵਧੀਆ ਕਾਰੋਬਾਰ ਕਰਦੇ ਸੀਗੇ, ਵਧੀਆ ਕੰਮਕਾਰ ਕਰਦੇ ਸੀਗੇ।
ਹੂੰ। ਅੱਛਾ।
ਉਹਨਾਂ ਨਾਲ ਮੇਰੀ ਬਹਿਣੀ ਉੱਠਣੀ ਹੋ ਗਈ ਸੀਗੀ ਅਤੇ ਉਹੋ ਜਿਹੀ ਸੋਚ ਹੋ ਗਈ ਸੀਗੀ ਮੇਰੀ ਵੀ। ਅਤੇ ਹੁਣ ਜਦੋਂ ਮੈਂ ਬਾਹਰੋਂ ਆਇਆ ਸੀ, ਮੈਰਿਜ ਕਰਾਈ ਸੀ, ਮੇਰੀ ਬਾਹਰ ਯੂਰਪ ਜਾਣ ਦੀ ਪਲੈਨਿੰਗ ਸੀਗੀ ਜੀ।
ਅੱਛਾ।
ਅਤੇ ਅਸੀਂ ਬੱਚੇ ਦੀ ਵੇਟ 'ਚ ਹੀ ਸੀਗੇ। ਅਸੀਂ ਕਿਹਾ ਵੀ ਚਲੋ ਬੱਚਾ ਹੋ ਜਾਊਗਾ, ਅਤੇ ਮੰਮੀ ਕਹਿੰਦੇ ਵੀ ਉਦੋਂ ਬਾਅਦ 'ਚ ਵਿੱਕੀ ਤੂੰ ਜਿੱਦਾਂ ਵੀ ਕਰਨਾ ਹੋਊਗਾ ਵੀ ਤੂੰ ਜਾ ਵੜੀ ਜਿੱਥੇ ਵੀ ਜਾਣਾ ਹੋਊਗਾ।
ਹੂੰ। ਹੂੰ। ਹੂੰ।
ਅਤੇ ਮੇਰੀ ਵਾਈਫ ਵੀ ਇੱਦਾਂ ਹੀ ਕਹਿੰਦੇ ਸੀਗੇ, ਉਹ ਕਹਿੰਦੇ ਵੀ ਕੋਈ ਨਾ ਤੂੰ ਜਾਈਂ, ਵੀ ਤੂੰ ਆਪਦੀ ਵਧੀਆ ਤਰੱਕੀ ਕਰ, ਹੈ ਨਾ।
ਹੂੰ।
ਉਹਨਾਂ ਦੀ ਬਹੁਤ ਵਧੀਆ ਸੋਚ ਸੀਗੀ। ਜਾਣੀ ਹੁਣ ਸਾਰਾ ਕੁਝ ਖਤਮ ਹੋ ਗਿਆ ਜੀ ਸਾਡਾ ਤਾਂ ਜੀ।
ਹੂੰ।
ਜਿੱਥੋਂ ਮਤਲਬ ਸਾਡੀ ਸਟਾਰਟਿੰਗ ਹੋਈ ਸੀ, ਅਸੀਂ ਉੱਥੇ ਹੀ ਮਤਲਬ ਥੱਲੇ ਆ ਕੇ ਡਿੱਗ ਪਏ ਜੀ।
ਹੂੰ।
ਅਤੇ ਮੈਰਿਜ ਇਸੇ ਕਰਕੇ ਕਰਾਈ ਸੀਗੀ, ਚਲੋ ਮੰਮੀ ਇਕੱਲੀ ਰਹਿੰਦੀ ਹੈ ਘਰੇ, ਬਹੁਤ ਜ਼ਿਆਦਾ ਔਖਾ ਸੀਗਾ, ਹੈ ਨਾ।
ਹੂੰ।
ਅਤੇ ਵੀ ਚੱਲ ਮੰਮੀ ਦਾ ਦਿਲ ਲੱਗਿਆ ਰਿਹਾ ਕਰੂ, ਹਾਰਟ ਦੇ ਮਰੀਜ਼ ਆ, ਹੈ ਨਾ।
ਹੂੰ। ਹੂੰ।
ਅਤੇ ਆਪਸ ਦੋਨੇ ਜਣੇ ਗੱਲਾਂ ਬਾਤਾਂ ਕਰਦੇ ਰਹਿਣਗੇ।
ਹੂੰ।
ਅਤੇ ਮਤਲਬ ਸਾਰਾ ਹੁਣ ਖਤਮ।
ਤਕਲੀਫ ਨਹੀਂ ਸੀ।
ਕਦੇ ਵੀ ਨਾ, ਨਾ ਕਦੇ ਉਹਨੂੰ ਬੁਖਾਰ, ਨਾ ਕਦੇ ਉਹਨੂੰ ਉਲਟੀ, ਨਾ ਕਦੇ ਉਹਦਾ ਸਿਰ ਦੁਖਿਆ ਸੀ, ਕਦੇ ਵੀ ਕੁਛ ਨਹੀਂ ਸੀ।
ਹੂੰ।
ਉਹਦਾ HB ਵੀ ਦੇਖ ਲਓ ਵੀ ਸਿਰੇ ਤੇ ਡਿਲੀਵਰੀ ਤੱਕ 10.5 11 ਗ੍ਰਾਮ ਸੀਗਾ।
ਹੂੰ। ਅੱਛਾ। ਹੂੰ।
ਸਾਡੇ ਸਾਰੇ ਘਰਾਂ ਚੋਂ ਇੱਕ ਸੀ ਇਹ।
ਹੂੰ।
ਘਰਾਂ ਦੇ ਵੀ ਸਾਡੇ ਕਹਿੰਦੇ ਹੁੰਦੇ ਸੀਗੇ ਵੀ ਨੂੰਹ ਆਈ ਆ ਤਾਂ ਮਨਜੀਤ ਦੀ ਆਈ ਆ, ਬਈ ਕੋਈ ਨੂੰਹ ਨਹੀਂ ਆਉਣੀ ਇਹ ਜੀ।
ਹੂੰ, ਕਹਿੰਦੇ ਸੋਹਣੀ ਸੁਨੱਖੀ ਬਹੁਤ ਸੀ। ਹੂੰ। ਹੂੰ।
ਸਾਡੀਆਂ ਤਾਂ ਕਹਿ ਦਿੰਦੇ ਸੀ ਸੁੱਤੀਆਂ ਪਈਆਂ ਨਹੀਂ ਉੱਠਦੀਆਂ ਗੀਆਂ ਹੈਗੀਆਂ, ਵੀ ਇਹ ਅਸੀਂ ਜਾ ਕੇ ਬਹਿੰਦੇ ਹਾਂ ਤਾਂ ਮੂਹਰੇ ਪਾਣੀ ਦਾ ਗਲਾਸ ਲੈ ਕੇ ਖੜ੍ਹ ਜਾਂਦੀ ਆ।
ਹੂੰ। ਹੂੰ।
ਵੀ ਸਾਡੇ ਤੇ ਆਹ ਟਾਈਮ ਆਊ, ਕਦੇ ਸੁਪਨੇ 'ਚ ਵੀ ਨਹੀਂ ਸੀ ਸਾਨੂੰ ਇਹੋ ਜਿਹਾ ਹੋਇਆ ਵੀ ਸਾਡੇ ਤੇ ਇਹੋ ਜਿਹਾ ਟਾਈਮ ਆਊਗਾ।
ਹੂੰ। ਹੂੰ।
ਕਿਉਂ ਨਾ ਸਾਡੇ ਪਿੱਛੇ ਤੋਂ ਨਾ ਕਦੇ ਇੱਥੇ ਕੋਈ ਇਹੋ ਜਿਹੀ ਹੋਈ ਨਹੀਂ।
ਹੂੰ।
ਮੈਂ ਸਾਰੇ ਪਿੰਡ ਦੇ ਵਿੱਚ, ਸਾਰੇ ਪਿੰਡ ਦੇ ਸਾਡੇ ਬੱਚੇ ਏਡੇ ਏਡੇ ਆ ਜਿਹੜੇ ਮੇਰੇ ਹੱਥੀਂ ਕੇਸ ਕਰਾਏ ਹੋਏ ਆ।
ਹਾਂ।
ਦਿਨ ਦੇ ਮੈਂ ਚਾਰ ਚਾਰ ਕੇਸ ਲੈ ਕੇ ਜਾਂਦੀ ਸੀ, ਰਾਤ ਨੂੰ ਮੈਂ ਲੈ ਕੇ ਜਾਂਦੀ ਸੀ ਚਾਰ ਚਾਰ ਕੇਸ ਇਕੱਠੇ।
ਹੂੰ। ਹੂੰ।
ਕੋਈ ਇਹੋ ਜਿਹਾ ਕੇਸ ਮੇਰੇ ਹੱਥੀਂ ਅੱਜ ਤੱਕ ਨਹੀਂ ਹੋਇਆ। ਭੋਗ ਸੀਗਾ ਉਸ ਦਿਨ, ਮਤਲਬ ਅਸੀਂ ਵਿਆਹ ਕੇ ਲਿਆਂਦੀ ਸੀ ਘਰੇ ਉਹ।
ਹੂੰ। ਉਦਣ ਸਾਲ ਹੋਣਾ।
ਹਾਂਜੀ, ਉਸ ਦਿਨ ਸਾਲ ਹੋਇਆ ਉਹਦੇ ਵਿਆਹ।
ਹੂੰ।
ਸਾਲ 'ਚ ਜਾਣੀ ਸਾਰਾ ਕੁਝ ਮਤਲਬ ਸਾਡਾ ਸਾਰੀ ਗੇਮ ਹੀ ਸਾਰੀ ਖਤਮ ਹੋ ਗਈ ਸਾਲ ਦੇ ਵਿੱਚ ਵਿੱਚ ਸਾਰੀਆਂ।
ਸਾਰੀ ਜਿੰਨੀਆਂ ਖੁਸ਼ੀਆਂ ਆਈਆਂ ਸੀ ਸਾਡੇ ਘਰ ਦੇ ਵਿੱਚ, ਜਾਣੀ ਉਹ ਗਮੀਆਂ 'ਚ ਬਦਲ ਗਈਆਂ ਸਾਡੀਆਂ।
ਸੁਣ ਕੇ ਬਹੁਤ ਦੁੱਖ ਲੱਗਿਆ। ਆਪਾਂ ਇਹ ਅਰਦਾਸ ਕਰਾਂਗੇ ਕਿ ਵਾਹਿਗੁਰੂ ਇਸ ਬੱਚੇ ਨੂੰ, ਇਸ ਵੀਰ ਨੂੰ, ਮਾਤਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੋ ਭਾਣਾ ਵਰਤਿਆ ਬਹੁਤ ਹੀ ਮਾੜਾ ਹੋਇਆ। ਇਸ ਪਰਿਵਾਰ ਵਾਸਤੇ ਇੱਕ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ।